ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੰਤਮ ਸਮਾਂ ਕਿਸ ਤਰ੍ਹਾਂ ਦਾ ਬਤੀਤ ਹੋਇਆ, ਗੁਰੂ ਸਾਹਿਬ ਜੀ ਅੰਤਮ ਸਮੇਂ ਤੇ ਕੀ ਉਪਦੇਸ਼ ਕਰਕੇ ਗਏ, ਕਿਹੜੇ-ਕਿਹੜੇ ਸਿੱਖ ਗੁਰੂ ਸਾਹਿਬ ਜੀ ਦੇ ਕੋਲ ਸਨ, ਹਿੰਦੂਆਂ ਨੇ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ ਜਾਂ ਮੁਸਲਮਾਨਾਂ ਨੇ ਗੁਰੂ ਸਾਹਿਬ ਜੀ ਨੂੰ ਦਫਨਾਇਆ, ਜਾਂ ਗੁਰੂ ਸਾਹਿਬ ਜੀ ਸੱਚਖੰਡ ਕਿਸ ਤਰ੍ਹਾਂ ਗਏ, ਆਓ ਇਹ ਸਾਖੀ ਸਰਵਣ ਕਰੀਏ। ਕਰਤਾਰਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਇੱਕ ਦਰਖਤ ਦੇ ਹੇਠ ਗੁਰੂ ਸਾਹਿਬ ਜੀ ਰਮਣੀਕ ਬੈਠੇ ਹੋਏ ਨੇ। ਅਚਾਨਕ ਕਮਲਾ ਨਾਮ ਦਾ ਦਾਸ ਹੈ, ਉਸ ਨੂੰ ਗੁਰੂ ਸਾਹਿਬ ਜੀ ਆਵਾਜ਼ ਮਾਰਦੇ ਨੇ, ਆਖਣ ਲੱਗੇ, ਪਸ਼ੂ ਭੁੱਖੇ ਖਲੋਤੇ ਹਨ, ਇਹਨਾਂ ਨੂੰ ਘਾਹ ਲਿਆ ਕੇ ਪਾ। ਸਤਿਗੁਰਾਂ ਦੇ ਬਚਨ ਸੁਣ ਕੇ ਕਮਲਾ ਘਾਹ ਲੈਣ ਵਾਸਤੇ ਗਿਆ। ਉੱਥੇ ਕਮਲੇ ਨੂੰ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਤਿੰਨੇ ਦੇਵਤੇ ਜੋਗੀ ਦਾ ਰੂਪ ਧਾਰ ਕੇ ਮਿਲੇ। ਸ਼ਿਵਾਂ ਨੇ ਉਸ ਕਮਲੇ ਨੂੰ ਵਿਭੂਤੀ ਦੇ ਕੇ ਆਖਿਆ, ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਜਾ ਕੇ ਇਹ ਵਿਭੂਤੀ ਉਹਨਾਂ ਨੂੰ ਦੇ, ਜੋ ਉੱਤਰ ਉਹ ਦੇਣਗੇ ਉਹ ਸਾਨੂੰ ਆ ਕੇ ਦੱਸੀਂ, ਜਲਦੀ ਨਾਲ ਜਾ, ਦੇਰ ਨਾ ਕਰ। ਕਮਲੇ ਨੇ ਆਖਿਆ, ਮੈਨੂੰ ਤੇ ਗੁਰੂ ਜੀ ਨੇ ਘਾਹ ਲੈਣ ਵਾਸਤੇ ਭੇਜਿਆ ਹੈ, ਉਹ ਪਹਿਲਾਂ ਘਾਹ ਮੈਂ ਲੈ ਜਾਵਾਂ, ਫਿਰ ਤੁਹਾਡਾ ਸੁਨੇਹਾ ਜਾ ਕੇ ਦਵਾਂਗਾ। ਇਹ ਗੱਲ ਸੁਣ ਕੇ ਵਿਸ਼ਨੂੰ ਨੇ ਇੱਕ ਘਾਹ ਦੀ ਮੁੱਠ ਤੋਂ ਘਾਹ ਦੀ ਪੰਡ ਬਣਾ ਦਿੱਤੀ, ਉਸ ਦੇ ਸਿਰ ਦੇ ਉੱਤੇ ਚੁਕਵਾ ਦਿੱਤੀ। ਕਮਲਾ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਕੋਈ ਸ਼ਕਤੀਵਾਨ ਜੋਗੀ ਹਨ। ਇਹ ਵਿਚਾਰਦਾ ਜਦ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਿਆ, ਤਦ ਗੁਰੂ ਜੀ ਨੇ ਵੇਖ ਕੇ ਆਖਿਆ, ਓਏ ਕਮਲਿਆ, ਤੂੰ ਛੇਤੀ ਆ ਗਿਆ, ਘਾਹ ਦੀ ਪੰਡ ਕਿੱਧਰੋਂ ਚੋਰੀ ਕਰਕੇ ਤੇ ਨਹੀਂ ਲੈ ਆਇਆ? ਜੇ ਵਲਛਲ ਕਰਕੇ ਕਿੱਧਰੋਂ ਲੈ ਕੇ ਆਇਆ ਤੇ ਸਾਡੀਆਂ ਮੱਝਾਂ ਨੂੰ ਤੇ ਬਲਦਾਂ ਨੂੰ ਇਹ ਨਾ ਖਵਾਈਂ। ਕਮਲੇ ਨੇ ਹੱਥ ਜੋੜ ਕੇ ਆਖਿਆ, ਸਤਿਗੁਰੂ ਜੀ, ਚੋਰੀ ਕਰਕੇ ਨਹੀਂ ਲਿਆਂਦਾ, ਬਾਹਰ ਤਿੰਨ ਜੋਗੀ ਆਏ ਬੈਠੇ ਹਨ, ਉਹਨਾਂ ਚੋਂ ਇੱਕ ਨੇ ਇੱਕ ਮੁੱਠੀ ਘਾਹ ਲੈ ਕੇ ਮੈਨੂੰ ਘਾਹ ਦੀ ਪੰਡ ਬਣਾ ਕੇ ਚੁਕਾ ਦਿੱਤੀ ਤੇ ਇੱਕ ਆਹ ਸਵਾਹ ਦੀ ਮੁੱਠੀ ਦੇ ਕੇ ਆਪ ਨੂੰ ਸੁਨੇਹਾ ਦਿੱਤਾ ਹੈ। ਉਸ ਵੇਲੇ ਗੁਰੂ ਜੀ ਨੇ ਹੱਥ ਵਿੱਚ ਫੜ ਕੇ ਆਖਿਆ, ਇਹ ਤਾਂ ਸ਼ਿਵਾਂ ਦੀ ਵਿਭੂਤੀ ਹੈ। ਕਮਲੇ ਨੂੰ ਤਿੰਨ ਵਾਰ ਸੁਣਾ ਕੇ ਆਖਿਆ, ਹੇ ਕਮਲੇ, ਸਾਡਾ ਤੂੰ ਇੱਥੋਂ ਜਾਣ ਦਾ ਸੁਨੇਹਾ ਲੈ ਕੇ ਆਇਆ ਹੈ, ਹੁਣ ਤੂੰ ਸਧਾਰਨ ਨੂੰ ਬੁਲਾ ਕੇ ਲਿਆ। ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੇ ਦਿੱਤੀ ਸੀ, ਖਡੂਰ ਸਾਹਿਬ ਭੇਜ ਦਿੱਤਾ ਸੀ। ਪਿੱਛੋਂ ਗੁਰੂ ਨਾਨਕ ਸਾਹਿਬ ਜੀ ਦੇ ਕੱਪੜੇ ਧੋਣ ਦੀ ਇਸੇ ਤਰ੍ਹਾਂ ਹੋਰ ਸੇਵਾ ਇਹ ਸਧਾਰਨ ਸਿੱਖ ਕਰਿਆ ਕਰਦਾ ਸੀ। ਗੁਰੂ ਸਾਹਿਬ ਜੀ ਨੇ ਇਸ ਸਧਾਰਨ ਸਿੱਖ ਨੂੰ ਬੁਲਾ ਕੇ ਲਿਆਉਣ ਵਾਸਤੇ ਆਖਿਆ। ਜਿਸ ਵੇਲੇ ਕਮਲੇ ਨੇ ਸੁਨੇਹਾ ਦਿੱਤਾ, ਸਧਾਰਨ ਸਿੱਖ ਗੁਰੂ ਜੀ ਦੇ ਕੋਲ ਆਇਆ। ਆਪਣੇ ਨਾਲ ਲੈ ਕੇ ਗੁਰੂ ਜੀ ਦੇਵਤਿਆਂ ਦੇ ਕੋਲ ਪਹੁੰਚੇ। ਅੱਗੋਂ ਦੇਵਤਿਆਂ ਨੇ ਬੜਾ ਸਨਮਾਨ ਕੀਤਾ ਅਤੇ ਅੱਠ ਚੌਪਈਆਂ ਵਿੱਚ ਗੁਰੂ ਸਾਹਿਬ ਜੀ ਦੀ ਉਸਤਤੀ ਦੀ ਉਚਾਰ ਕੇ ਬੇਨਤੀ ਕੀਤੀ ਹੈ। ਸਤਿਨਾਮ ਪ੍ਰਗਟਿਓ ਜਗ ਜਾਪੂ, ਸੱਚਖੰਡ ਗਮਨਹੁ ਅਬਿਆਪੂ। ਇਹ ਗੱਲ ਆਖ ਕੇ ਦੇਵਤੇ ਚਲੇ ਗਏ। ਗੁਰੂ ਨਾਨਕ ਸਾਹਿਬ ਜੀ ਵਾਪਸ ਆਉਂਦਿਆਂ ਸਧਾਰਨ ਨੂੰ ਅੱਠਾਂ ਵਿਘਿਆਂ ਦਾ ਇੱਕ ਟੁਕੜਾ ਵਿਖਾਉਂਦੇ ਨੇ ਜਗ੍ਹਾ ਦਾ। ਆਖਣ ਲੱਗੇ, ਇਸ ਜਗ੍ਹਾ ਤੇ ਲੱਕੜਾਂ ਇਕੱਠੀਆਂ ਕਰਕੇ ਸਾਡਾ ਸਸਕਾਰ ਕਰਨਾ ਹੈ। ਇੰਨੀ ਗੱਲ ਸਮਝਾ ਕੇ ਉਸ ਪਿੱਪਲ ਹੇਠ ਆ ਬੈਠੇ। ਸਧਾਰਨ ਨੂੰ ਹੁਕਮ ਦਿੱਤਾ, ਸਾਡੇ ਦੋ ਚਾਦਰੇ ਧੋ ਕੇ ਲਿਆਓ। ਜਿਸ ਵੇਲੇ ਚੰਗੀ ਤਰ੍ਹਾਂ ਧੋ ਬਣਾ ਕੇ ਸੁਕਾ ਕੇ ਲਿਆਂਦੇ, ਫਿਰ ਹਜ਼ੂਰ ਨੇ ਹੁਕਮ ਦਿੱਤਾ, ਹੁਣ ਘਰ ਦੀ ਸਾਰੀ ਜਗ੍ਹਾ ਲਿੰਬ ਦਿਓ। ਸਧਾਰਨ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਹੇਠਾਂ ਉੱਤੋਂ ਚੰਗੀ ਤਰ੍ਹਾਂ ਸਫਾਈ ਕਰਕੇ ਪੋਚਾ ਵਗੈਰਾ ਫੇਰ ਕੇ ਗੁਰੂ ਜੀ ਪਾਸ ਜਾ ਕੇ ਬੇਨਤੀ ਕੀਤੀ, ਹਜ਼ੂਰ, ਇੱਕ ਵਾਰ ਆਪ ਚੱਲ ਕੇ ਵੇਖ ਲਓ, ਜੇ ਕੁਝ ਊਣਤਾ ਹੋਵੇ ਤਾਂ ਆਪ ਜੀ ਨੇ ਹੁਕਮ ਲਾ ਦੇਣਾ। ਸਧਾਰਨ ਦੀ ਬੇਨਤੀ ਨੂੰ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਹ ਸਥਾਨ ਵੇਖਣ ਵਾਸਤੇ ਗਏ। ਉਹ ਸਥਾਨ ਵੇਖਿਆ, ਬੜੇ ਖੁਸ਼ ਹੋਏ। ਫਿਰ ਦੂਸਰੇ ਦਿਨ ਸਤਿਗੁਰੂ ਜੀ ਨੇ ਆਖਿਆ, ਅੱਜ ਸਾਡੇ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ ਹੈ। ਚੰਦਨ, ਕਪੂਰ, ਗੁਲਾਬ ਵਗੈਰਾ ਸਾਰੀ ਸਮੱਗਰੀ ਛੇਤੀ ਛੇਤੀ ਇਕੱਠੀ ਕਰੋ। ਇਹ ਗੱਲ ਸੁਣ ਕੇ ਸਾਰਿਆਂ ਦੀਆਂ ਅੱਖਾਂ ਜਲ ਦੇ ਨਾਲ ਭਰ ਗਈਆਂ।
ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਜਾਣ ਕਰਕੇ ਸੰਗਤਾਂ ਇਕੱਠੀਆਂ ਹੋ ਗਈਆਂ। ਦੂਰ ਦੂਰ ਦੇ ਲੋਕ ਵੀ ਸੁਣ ਕੇ ਘੋੜੀਆਂ ਤੇ ਚੜ੍ਹ ਕੇ ਦੌੜੇ ਆਏ, ਗੁਰੂ ਸਾਹਿਬ ਜੀ ਦੇ ਦਰਸ਼ਨਾਂ ਤੋਂ ਕਿਤੇ ਵਾਂਝੇ ਨਾ ਰਹਿ ਜਾਈਏ। ਚਾਰ ਵਰਨਾਂ ਚੋਂ ਹਿੰਦੂ ਅਤੇ ਮੁਸਲਮਾਨਾਂ ਚੋਂ ਮੁਸਲਮਾਨ, ਜਿਸ ਨੇ ਵੀ ਖਬਰ ਸੁਣੀ ਸਾਰੇ ਦੌੜੇ ਆਏ। ਉਸ ਵੇਲੇ ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਬੁਲਾਵਾ ਭੇਜਿਆ, ਪਰ ਉਹ ਨਾ ਆਏ। ਮਾਤਾ ਸੁਲੱਖਣੀ ਜੀ ਆਏ। ਉਹਨਾਂ ਨੇ ਬੜੀ ਭੀੜ ਦੇਖ ਕੇ ਜਗ੍ਹਾ ਲਿਪੀ ਤੇ ਥੱਲੇ ਬਿਸਤਰਾ ਵਿਛਿਆ ਵੇਖ ਕੇ ਯਕੀਨ ਕੀਤਾ ਕਿ ਹੁਣ ਗੁਰੂ ਜੀ ਜੋਤੀ ਜੋਤ ਸਮਾਉਣ ਲੱਗੇ ਹਨ। ਝੱਟ ਆ ਕੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਅੱਜ ਅੱਸੂ ਵਦੀ ਸਪਤਮੀ ਹੈ, ਕੱਲ੍ਹ ਆਪ ਜੀ ਦੇ ਪਿਤਾ ਦਾ ਸਰਾਧ ਹੈ, ਉਹ ਕਰਕੇ ਫਿਰ ਆਪਣੀ ਇੱਛਾ ਅਨੁਸਾਰ ਜੋ ਗੱਲ ਕਰਨੀ ਹੋਵੇ ਉਹ ਕਰ ਲੈਣੀ। ਦੇਹ ਦਾ ਛੱਡਣਾ ਤੇ ਰੱਖਣਾ ਤੁਹਾਡੇ ਤੇ ਆਪਣੇ ਅਖਤਿਆਰ ਹੈ। ਇਸ ਤਰ੍ਹਾਂ ਬੇਨਤੀ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ, ਠੀਕ ਹੈ, ਹੁਣ ਫਿਰ ਸਾਰੀ ਸਮੱਗਰੀ ਉਠਾ ਕੇ ਇੱਕ ਪਾਸੇ ਰੱਖ ਦਿਓ। ਕੱਲ੍ਹ ਨੂੰ ਪਿਤਾ ਜੀ ਦੇ ਨਿਮਿਤ ਸਰਾਧ ਕਰਕੇ ਨੌਮੀ ਦਾ ਦਿਨ ਰਹਿ ਕੇ ਦਸਵੀਂ ਥਿਤ ਨੂੰ ਜਾਣ ਦੀ ਤਿਆਰੀ ਕਰਾਂਗੇ। ਇਹ ਸਾਰਾ ਪ੍ਰਸੰਗ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਹੈ। ਸਪਤਮੀ ਵਾਲੇ ਦਿਨ ਸਿੱਖਾਂ ਨੂੰ ਉਪਦੇਸ਼ ਦਿੰਦੇ ਰਹੇ। ਅਸ਼ਟਮੀ ਵਾਲੇ ਦਿਨ ਸਵੇਰੇ ਧਰਮਸ਼ਾਲਾ ਤੋਂ ਉੱਠ ਕੇ ਮਾਤਾ ਸੁਲੱਖਣੀ ਦੇ ਘਰ ਗਏ ਨੇ। ਜਾ ਕੇ ਸਰਾਧ ਦੀਆਂ ਸਭ ਚੀਜ਼ਾਂ ਮੰਗਵਾ ਕੇ ਭੋਜਨ ਤਿਆਰ ਕਰਵਾਇਆ। ਜਗ੍ਹਾ ਜਗ੍ਹਾ ਤੇ ਮਨੁੱਖ ਭੇਜ ਕੇ ਬ੍ਰਾਹਮਣ, ਪੰਡਤ, ਸੰਨਿਆਸੀ, ਬੈਰਾਗੀ ਆਦਿਕ ਸਾਰਿਆਂ ਨੂੰ ਬੁਲਾ ਕੇ ਪੰਗਤਾਂ ਲਗਵਾ ਦਿੱਤੀਆਂ। ਹੱਥ ਧਵਾ ਕੇ ਸਭ ਨੂੰ ਪੱਤਲਾਂ ਦੇ ਕੇ ਭੋਜਨ ਪਰੋਸ ਦਿੱਤਾ। ਪਹਿਲਾਂ ਸਤਿਨਾਮ ਦਾ ਜਾਪ ਕਰਵਾ ਕੇ ਫਿਰ ਛਕਣ ਦਾ ਹੁਕਮ ਦਿੱਤਾ। ਸਾਰਿਆਂ ਨੇ ਆਪਣੀ ਮਨ ਮਰਜ਼ੀ ਦੇ ਨਾਲ ਕੜਾਹ ਪ੍ਰਸਾਦ, ਪੂੜੀਆਂ, ਪੂੜੇ, ਕਚੌਰੀਆਂ, ਚੌਲ ਇਹ ਭੋਜਨ ਛਕਿਆ, ਬੜੇ ਖੁਸ਼ ਹੋਏ। ਫਿਰ ਗੁਰੂ ਸਾਹਿਬ ਜੀ ਨੇ ਲਾਂਗਰੀ ਨੂੰ ਹੁਕਮ ਦਿੱਤਾ, ਇੱਕ ਪਹਿਰ ਰਾਤ ਤੱਕ ਜੋ ਵੀ ਆਵੇ ਸਭ ਨੂੰ ਛਕਾਈ ਜਾਓ, ਖਾਲੀ ਕੋਈ ਨਾ ਜਾਵੇ। ਨੌਮੀ ਵਾਲੇ ਦਿਨ ਸਭ ਦੇਵਤੇ ਮਨੁੱਖ ਦਾ ਰੂਪ ਧਾਰ ਕੇ ਆਏ। ਸੱਚੇ ਪਾਤਸ਼ਾਹ ਜੀ ਦੀ ਉਸਤਤੀ ਕਰਕੇ ਫੇਰ ਚਲੇ ਗਏ। ਦੇਸਾਂ ਪਰਦੇਸਾਂ ਤੋਂ ਇੰਨੇ ਮਨੁੱਖ ਆ ਕੇ ਇਕੱਠੇ ਹੋਏ ਕਿ ਕਰਤਾਰਪੁਰ ਦੀ ਧਰਤੀ ਤੇ ਕੀੜੀ ਦਲ ਹੋ ਗਿਆ, ਜਿਸ ਤਰ੍ਹਾਂ ਕੀੜੀਆਂ ਤੁਰੀਆਂ ਫਿਰਦੀਆਂ ਨੇ। ਅੱਧੀ ਰਾਤ ਦਾ ਸਮਾਂ ਗੁਜ਼ਰ ਗਿਆ। ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਘਰ ਵਿਖੇ ਸੁਗੰਧੀਆਂ ਦਾ ਛਿਣਕਾਅ ਕਰ ਦਿੱਤਾ, ਕੁਸ਼ਾ ਵਿਛਾ ਦਿੱਤੀ, ਬਿਸਤਰ ਵਿਛ ਗਿਆ। ਇੱਕ ਪਾਸੇ ਸਤਿਨਾਮ ਵਾਹਿਗੁਰੂ ਦਾ ਕੀਰਤਨ ਹੋ ਰਿਹਾ ਹੈ, ਦੂਜੇ ਪਾਸੇ ਵੇਦ ਪਾਠੀ ਵੇਦਾਂ ਦੀ ਧੁਨ ਕਰ ਰਹੇ ਹਨ। ਜਿਸ ਵੇਲੇ ਸਧਾਰਨ ਨੇ ਆ ਕੇ ਬੇਨਤੀ ਕੀਤੀ ਕਿ ਕੁਸ਼ਾ ਵਿਛ ਗਈ ਹੈ, ਉਸ ਵੇਲੇ ਸਾਰਿਆਂ ਦੇ ਨੇਤਰਾਂ ਨੇ ਜਲ ਧਾਰਾ ਦੀ ਨਦੀ ਚਲਾ ਦਿੱਤੀ। ਤਾਂ ਹਜ਼ੂਰ ਨੇ ਸਾਰਿਆਂ ਦੇ ਵੱਲ ਵੇਖ ਕੇ ਉੱਥੇ ਸਾਰਿਆਂ ਨੂੰ ਉਪਦੇਸ਼ ਦਿੱਤਾ, ਤਨ ਸਨੇਹ ਸਭ ਝੂਠੋ ਜਾਣਹੁ, ਕਿਉ ਬਿਖਾਦ ਏਤੋ ਮਨ ਠਾਨਹੁ। ਬਿਖਾਦ ਦੁੱਖ ਨੂੰ ਆਖਦੇ ਨੇ, ਦੁਖੀ ਕਿਉਂ ਹੁੰਦੇ ਜੇ? ਇਹ ਪ੍ਰਸੰਗ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਉਪਦੇਸ਼ ਕਰਦਿਆਂ ਕਰਦਿਆਂ ਸੂਰਜ ਚੜ੍ਹ ਗਿਆ ਤਾਂ ਗੁਰੂ ਜੀ ਉਸ ਕੋਮਲ ਕੁਸ਼ਾ ਦੇ ਆਸਣ ਪਰ ਆ ਕੇ ਲੰਮੇ ਪੈ ਗਏ। ਉਸ ਵੇਲੇ ਪੁੱਤਰਾਂ ਦੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਨੂੰ ਸਮਝਾ ਕੇ ਫਿਰ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਨਾਮ ਦਾ ਮਹਾਤਮ ਦੱਸ ਕੇ ਆਪਣੇ ਚਫੇਰੇ ਸਤਿਗੁਰਾਂ ਦੇ ਕਨਾਤ ਤਣਵਾ ਲਈ ਹੈ। ਆਸੇ ਪਾਸੇ ਕਨਾਤ ਲੱਗ ਗਈ ਹੈ। ਸੇਵਕਾਂ ਨੂੰ ਹੁਕਮ ਦਿੱਤਾ, ਹੁਣ ਤੁਸੀਂ ਸਾਰੇ ਬਾਹਰ ਜਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਉਸ ਵੇਲੇ ਸਾਰਿਆਂ ਵਿੱਚ ਰੌਲਾ ਪੈ ਗਿਆ ਤੇ ਧੰਨ ਗੁਰੂ ਧੰਨ ਗੁਰੂ ਉਚਾਰਦੇ ਹੋਏ ਨਰ ਨਾਰੀ ਸਾਰੇ ਰੋਣ ਲੱਗ ਪਏ। ਇੰਨੇ ਨੂੰ ਪਠਾਣ ਵੀ ਆ ਗਏ। ਉਹਨਾਂ ਨੇ ਆ ਕੇ ਆਖਿਆ, ਅਸੀਂ ਬੜੀ ਦੂਰੋਂ ਸੁਣ ਕੇ ਆਏ ਹਾਂ, ਸਾਨੂੰ ਆਖਰੀ ਦਰਸ਼ਨ ਜ਼ਰੂਰ ਕਰ ਲੈਣ ਦਿਓ, ਅਸੀਂ ਵੀ ਇਹਨਾਂ ਦੇ ਸੇਵਕ ਹਾਂ, ਮੁਰੀਦ ਹਾਂ।
ਸਿੱਖਾਂ ਨੇ ਆਖਿਆ, ਹੁਣ ਜਿੱਦ ਨਾ ਕਰੋ, ਹਠ ਨਾ ਕਰੋ, ਹੁਣ ਦਰਸ਼ਨ ਦਾ ਸਮਾਂ ਨਹੀਂ। ਜੇ ਤੁਸੀਂ ਪਹਿਲਾਂ ਆ ਜਾਂਦੇ ਤਾਂ ਦਰਸ਼ਨ ਕਰ ਲੈਂਦੇ, ਹੁਣ ਤੁਸੀਂ ਇੱਥੇ ਹੀ ਮੱਥਾ ਟੇਕ ਲਓ। ਸਤਿਗੁਰਾਂ ਦੇ ਹੁਕਮ ਅਨੁਸਾਰ ਕਨਾਤਾਂ ਲੱਗ ਗਈਆਂ ਨੇ, ਸਾਰੇ ਕਾਰਜ ਸੰਪੂਰਨ ਹੋ ਗਏ ਨੇ, ਉਹਨਾਂ ਨੇ ਸੰਗਤਾਂ ਨੂੰ ਬਾਹਰ ਕੱਢਿਆ ਹੈ। ਤਾਂ ਪਠਾਣਾਂ ਨੇ ਇੱਕ ਨਾ ਮੰਨੀ, ਇੱਕੋ ਹੱਠ ਤੇ ਖਲੋਤੇ ਰਹੇ ਕਿ ਅਸੀਂ ਜ਼ਰੂਰ ਹੀ ਜਾ ਕੇ ਦਰਸ਼ਨ ਕਰਨਾ ਹੈ, ਉਹ ਸਾਡੇ ਪੀਰ ਹਨ, ਹਿੰਦੂ ਜਾਣ ਨਾ ਦੇਣ। ਉਹ ਆਖਣ ਅਸੀਂ ਜ਼ਰੂਰ ਜਾਣਾ। ਦੋਵਾਂ ਧਿਰਾਂ ਦੇ ਵਿੱਚ ਆਪਸ ਵਿੱਚ ਬਹੁਤ ਸਾਰਾ ਰੌਲਾ ਪੈ ਗਿਆ। ਗੁਰੂ ਜੀ ਦੇ ਕੋਲ ਜਿਹੜੇ ਸੇਵਕ ਖਲੋਤੇ ਸਨ, ਉਹ ਵੀ ਗੁਰਾਂ ਜੀ ਦੀ ਦੇਹ ਨੂੰ ਉੱਥੇ ਛੱਡ ਕੇ ਰੌਲਾ ਵੇਖਣ ਬਾਹਰ ਆ ਗਏ। ਨਿਕਸੇ ਤੁਰਤ ਬਿਲੋਕਨ ਤਾਈਂ, ਰਹੀ ਇਕਾਂਕੀ ਦੇਹ ਗੁਸਾਈ। ਅੰਤਰ ਧਿਆਨ ਭਈ ਤਿਹ ਕਾਲਾ, ਸਰਬ ਚੁਕਾਵਨ ਝਗਰ ਬਸਾਲਾ। ਫਿਰ ਇਕਾਂਤ ਦੇ ਵਿੱਚ ਗੁਰੂ ਸਾਹਿਬ ਜੀ ਦਾ ਸਰੀਰ ਰਿਹਾ, ਸਾਰੇ ਬਾਹਰ ਆ ਗਏ। ਦੇਵਤੇ ਬਿਬਾਨ ਲੈ ਕੇ ਆਏ ਹੋਏ ਸਨ, ਉਸ ਦੇ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਸੱਚਖੰਡ ਨੂੰ ਚਲੇ ਗਏ। ਜਿਸ ਵੇਲੇ ਰੌਲੇ ਦੇ ਮਿਟਾਉਣ ਵਾਸਤੇ ਇੱਕ ਸਿਆਣੇ ਬੰਦੇ ਨੇ ਆਖਿਆ, ਤੁਸੀਂ ਆਪਸ ਵਿੱਚ ਕਿਉਂ ਲੜਦੇ ਹੋ? ਅੰਦਰ ਜਾ ਕੇ ਗੁਰੂ ਜੀ ਦਾ ਹੁਕਮ ਲੈ ਆਓ, ਜਿੱਦਾਂ ਉਹ ਆਖਣਗੇ ਉੱਦਾਂ ਹੀ ਕਰਿਓ। ਉਹ ਸਿੱਖ ਅੰਦਰ ਗਏ, ਇਹ ਗੱਲ ਪਠਾਣ ਮੰਨ ਗਏ, ਦੋਵੇਂ ਪਾਸੇ ਸ਼ਾਂਤੀ ਹੋ ਗਈ। ਪਰ ਜਿਹੜੇ ਦੋ ਸਿੱਖ ਗੁਰੂ ਜੀ ਦੇ ਹਜ਼ੂਰ ਹੁਕਮ ਲੈ ਕੇ ਖਲੋਤੇ ਸਨ, ਝਗੜਾ ਵੇਖਣ ਵਾਸਤੇ ਬਾਹਰ ਆਏ ਸਨ, ਉਹ ਜਦੋਂ ਕਨਾਤ ਦੇ ਅੰਦਰ ਜਾ ਕੇ ਵੇਖਣ ਤਾਂ ਅੰਦਰ ਤੇ ਸਿਰਫ ਬਸਤਰ ਹੈ, ਹੋਰ ਕੁਝ ਨਹੀਂ। ਜਦੋਂ ਵੇਖਿਆ ਕਿ ਗੁਰੂ ਸਾਹਿਬ ਜੀ ਤੇ ਇੱਥੇ ਹੈ ਹੀ ਨਹੀਂ, ਉਹਨਾਂ ਨੇ ਉਸੇ ਵੇਲੇ ਆ ਕੇ ਆਖਿਆ, ਤੁਸੀਂ ਤਾਂ ਐਵੇਂ ਝਗੜਾ ਵਧਾਇਆ, ਉੱਥੇ ਤਾਂ ਦੇਹ ਹੀ ਕੋਈ ਨਹੀਂ ਹੈਗੀ, ਗੁਰੂ ਸਾਹਿਬ ਜੀ ਤਾਂ ਅੰਤਰ ਧਿਆਨ ਹੋ ਗਏ ਨੇ। ਸਰੀਰ ਸਮੇਤ ਗੁਰੂ ਸਾਹਿਬ ਜੀ ਸੱਚਖੰਡ ਨੂੰ ਚਲੇ ਗਏ। ਉਸ ਵੇਲੇ ਕਨਾਤ ਖੋਲ੍ਹ ਦਿੱਤੀ, ਸਾਰਿਆਂ ਨੇ ਸਮੀਪ ਹੋ ਕੇ ਵੇਖਿਆ, ਲਾਗੇ ਹੋ ਕੇ ਵੇਖਿਆ, ਦੇਹ ਕੋਈ ਨਹੀਂ।
ਤਾਂ ਇੱਥੇ ਵਿਦਵਾਨਾਂ ਨੇ ਇਹ ਵੀ ਹਵਾਲਾ ਦਿੱਤਾ ਹੈ, ਝਗੜੇ ਦੇ ਕਰਕੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਉੱਥੇ ਚਾਦਰ ਰਹਿ ਗਈ ਸੀ, ਉਸ ਨੂੰ ਹੀ ਦੋ ਫਾੜ ਕਰ ਦਿੱਤਾ ਗਿਆ। ਅੱਧੀ ਚਾਦਰ ਨੂੰ ਹਿੰਦੂਆਂ ਨੇ ਸਸਕਾਰ ਕਰਕੇ ਰਸਮ ਨਿਭਾ ਲਈ ਅਤੇ ਅੱਧੀ ਚਾਦਰ ਨੂੰ ਮੁਸਲਮਾਨਾਂ ਨੇ ਦਫਨਾ ਦਿੱਤਾ। ਉਹਨਾਂ ਨੇ ਇਸ ਤਰ੍ਹਾਂ ਆਪਣੀ ਰਸਮ ਨਿਭਾਈ। ਸੋ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਤਮ ਸਮੇਂ ਦੀ ਸਾਖੀ ਬੜੇ ਵਿਸਤਾਰ ਦੇ ਵਿੱਚ ਜੇ ਆਪਾਂ ਬਿਆਨ ਕਰੀਏ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਥੋੜ੍ਹੇ ਸ਼ਬਦਾਂ ਦੇ ਵਿੱਚ ਸੰਖੇਪ ਦੇ ਵਿੱਚ ਆਪ ਜੀ ਨਾਲ ਸਾਂਝੀ ਕੀਤੀ ਹੈ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਗੁਰਮੁਖ ਪਿਆਰੇ ਦਾ ਇਹ ਪਾਵਨ ਇਤਿਹਾਸ ਸੁਣ ਕੇ ਭਲਾ ਹੋ ਜਾਵੇ, ਗਿਆਨ ਵਿੱਚ ਵਾਧਾ ਹੋਵੇ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਜੀ। ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ। ਜਿਨ੍ਹਾਂ ਗੁਰਮੁਖਾਂ ਨੇ ਚੈਨਲ ਸਾਡਾ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸਤਿਗੁਰੂ ਪਾਤਸ਼ਾਹ ਜੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਆਪਣੇ ਦਰੋਂ ਘਰੋਂ। ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।